ਬਿਲਕੁਲ ਜੀ, ਜਿਹੜਾ ਤੁਹਾਡਾ ਕੰਸਰਨ ਹੈ ਬਿਲਕੁਲ ਠੀਕ ਹੈ ਤੇ ਮੈਂ ਇਹਨਾਂ ਨੂੰ ਇਹੀ ਆਸ਼ਵਾਸਨ ਦਿੱਤਾ ਕਿ ਪਲਾਸਟਿਕ ਵੇਸਟ ਮੈਨੇਜਮੈਂਟ ਰੂਲਸ ਜਿਹੜੇ ਹੈਗੇ ਨੇ, ਉਹਨਾਂ ਨੂੰ ਅਸੀਂ ਇੰਪਲੀਮੈਂਟ ਕਰਾਂਗੇ। I will have a meeting with
ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ punjab ਸਰਕਾਰ ਨੇ ਲੋਕਾਂ ਨਾਲ ਕੀਤੇ ਸਾਰੇ ਵਾਅਦਿਆਂ ਨੂੰ ਤੋੜ ਚੜਾਇਆ। Punjab ਦੇ ਲੋਕਾਂ ਨੂੰ ਸਭ ਤੋਂ ਸਸਤੀ ਤੇ ਨਿਰਵਿਘਨ ਬਿਜਲੀ ਸਪਲਾਈ ਮੁਹੱਈਆ ਕਰਵਾਉਣ ਦਾ ਵਾਅਦਾ ਪੂਰਾ ਕੀਤਾ ਹੈ। ਬਿਜਲੀ ਦੇ ਖੇਤਰ 'ਚ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ punjab ਦੇ ਇਤਿਹਾਸ ਵਿੱਚ ਇੱਕ ਨਵੀਂ ਪਰੰਪਰਾ ਸ਼ੁਰੂ ਕੀਤੀ, ਜਦੋਂ 600 ਯੂਨਿਟ ਬਿਜਲੀ ਮੁਫਤ ਦਾ ਐਲਾਨ ਕੀਤਾ ਗਿਆ, ਜਿਸ ਦਾ punjab ਦੇ ਲੱਖਾਂ ਪਰਿਵਾਰਾਂ ਨੂੰ ਲਾਭ ਪਹੁੰਚਿਆ। ਇਹੀ ਕਾਰਨ ਹੈ ਕਿ ਪੰਜਾਬੀਆਂ ਨੂੰ ਮੁਫਤ ਬਿਜਲੀ ਗਾਰੰਟੀ ਤਹਿਤ 90% ਤੋਂ ਵੱਧ ਘਰਾਂ ਦਾ ਬਿਜਲੀ ਦਾ ਬਿੱਲ ਜ਼ੀਰੋ ਆ ਰਿਹਾ ਹੈ।
600 ਯੂਨਿਟ ਬਿਜਲੀ ਫ੍ਰੀ ਕਰਨ ਦਾ ਫੈਸਲਾ ਲਿਆ ਸੀ, 90% ਘਰਾਂ ਨੂੰ ਉਹਦਾ ਫਾਇਦਾ ਹੋਇਆ।
ਸਤਿ ਸ਼੍ਰੀ ਅਕਾਲ, ਮੈਂ ਹਾਂ ਰਮਨਦੀਪ ਜ਼ੀਰਕਪੁਰ ਤੋਂ। ਮੈਂ ਸੀਐਮ ਭਗਵੰਤ ਮਾਨ ਜੀ ਦਾ ਦਿਲੋਂ ਧੰਨਵਾਦ ਕਰਨਾ ਚਾਹੁੰਦੀ ਹਾਂ, ਜਿਨ੍ਹਾਂ ਨੇ 600 ਯੂਨਿਟ ਮਾਫ ਕੀਤੀ।
ਅਸੀਂ ਭਗਵੰਤ ਮਾਨ ਸਰਕਾਰ ਦਾ ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਦੇ ਸਰਕਾਰ ਆਉਣ 'ਤੇ ਸਾਡਾ ਬਿਜਲੀ ਦਾ ਬਿੱਲ ਮਾਫ ਹੋਇਆ। 600 ਯੂਨਿਟ ਸਾਨੂੰ ਮਾਫ ਹੈ, ਜਿਸ ਦਾ ਕਿ ਬਿੱਲ ਬਹੁਤ ਜ਼ਿਆਦਾ ਆਉਂਦਾ ਸੀਗਾ। ਉਸੇ ਬਿੱਲ ਦੀ ਬੱਚਤ ਦੇ ਨਾਲ ਅਸੀਂ ਆਪਣੇ ਹੋਰ ਕੰਮ ਕਰਦੇ ਹਾਂ। ਅਸੀਂ ਬਹੁਤ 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 ਧੰਨਵਾਦ ਕਰਦੇ ਹਾਂ ਆਮ ਆਦਮੀ ਪਾਰਟੀ ਦੀ ਸਰਕਾਰ ਦਾ।
ਸਤਿ ਸ਼੍ਰੀ ਅਕਾਲ, ਮੈਂ ਰਿਤੂ ਰਾਣੀ। ਮੈਂ ਮਾਨ ਸਰਕਾਰ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ, ਜਿਨ੍ਹਾਂ ਨੇ ਸਾਨੂੰ 600 ਯੂਨਿਟ ਫ੍ਰੀ ਦਿੱਤੇ ਹਨ। ਉਸ ਦੇ ਨਾਲ ਸਾਡੇ ਬਿਜਲੀ ਦੇ ਖਰਚੇ ਵਿੱਚ ਬਹੁਤ ਫਰਕ ਪਿਆ ਹੈ।
My MOH ਦੋਨੋਂ ਸਾਡੇ ਜਿਹੜੇ ਹੈਲਥ ਦੇ ਡਾਕਟਰਸ ਨੇ ਤੇ ਜਿੰਨੇ ਵੀ ਸਾਡੇ ਚਲਾਨਿੰਗ ਜਿੰਨੇ ਮੈਕਸੀਮਮ ਅਸੀਂ ਕਰ ਸਕਦੇ, ਉਸ ਤੋਂ ਅਸੀਂ ਚਲਾਨ ਜਿਹੜੇ ਹੈਗੇ ਨੇ ਹੋਰ ਵਧਾਵਾਂਗੇ। ਇਸ ਦੇ ਨਾਲ ਮੈਂ ਟ੍ਰੈਫਿਕ ਪੁਲਿਸ ਦੇ ਨਾਲ ਵੀ ਗੱਲ ਕਰਾਂਗਾ ਕਿ ਜਿੰਨੇ ਵੀ Polythene ਦੇ ਬੈਗਸ ਜਿਹੜੇ ਬਾਹਰੋਂ ਆਉਂਦੇ ਨੇ, ਉਹ ਜਿਹੜੇ ਸਾਡੇ ਨਾਕੇ ਹੈਗੇ ਨੇ ਉਹਦੇ ਉੱਤੇ ਵੱਧ ਤੋਂ ਵੱਧ ਵਿਜਲ ਰੱਖਣ ਕਿ ਪਲਾਸਟਿਕ ਦੇ ਜਿਹੜੇ ਬੈਗ ਨੇ ਉਹ ਬਾਹਰੋਂ ਜਦੋਂ ਬਣ ਕੇ ਆਉਂਦੇ ਨੇ, ਮੋਸਟਲੀ ਗੁਜਰਾਤ ਵਾਲੀ ਉੱਥੋਂ ਬਣ ਕੇ ਆਉਂਦੇ ਨੇ, ਤਾਂ ਉਹਨਾਂ ਉੱਤੇ ਵੀ ਥੋੜ੍ਹਾ ਜਿਹਾ ਚੈੱਕ ਰੱਖਿਆ ਜਾ ਸਕੇ।
ਇਹ ਪ੍ਰੋਡਕਸ਼ਨ ਸਰ ਬੰਦ ਹੋਣੀ ਚਾਹੀਦੀ ਜਿਹੜੀ ਚੀਜ਼
ਪ੍ਰੋਡਕਸ਼ਨ ਜੀ ਚੋਰੀ ਛੁਪੇ ਚੱਲਦੀ ਹੈ। Punjab is one of the only state ਜਿੱਥੇ ਪਲਾਸਟਿਕ ਵੇਸਟ ਮੈਨੇਜਮੈਂਟ ਦੇ ਲਈ ਇੱਕ ਸਪੈਸ਼ਲ ਰੂਲਸ ਜਿਹੜੇ ਬਣੇ ਸੀਗੇ ਤੇ ਇੱਥੇ ਜਿਹੜਾ ਪਾਰਟਿਕੂਲਰ PPM ਦਾ ਜਿਹੜਾ ਪਲਾਸਟਿਕ ਹੈ ਉਹ ਬੰਦ ਵੀ ਕੀਤਾ ਗਿਆ ਸੀ ਉਸ ਤੋਂ ਬਾਅਦ, ਸਿੰਗਲ ਯੂਜ਼ ਪਲਾਸਟਿਕ। ਤੇ ਕਾਫੀ ਜਿਹੜੇ ਪਲਾਸਟਿਕਸ ਚੋਰੀ ਛੁਪੇ ਵੀ ਚੱਲਦੇ ਹੈਗੇ ਨੇ, I will not deny it, but ਇਹ ਜਿਹੜੇ ਮੋਸਟਲੀ ਜਿਹੜੇ ਪਲਾਸਟਿਕ ਜਿਹੜੇ ਆ ਰਹੇ ਨੇ, ਇਹ ਬਾਹਰਲੀਆਂ ਸਟੇਟਾਂ ਤੋਂ, ਜਿੱਥੇ ਕੋਈ ਰੂਲਸ ਇਦਾਂ ਦੇ ਨਹੀਂ ਐਗਜ਼ਿਸਟ ਕਰਦੇ, ਉੱਥੋਂ ਬਣ ਕੇ ਟਰਾਂਸਪੋਰਟ ਹੁੰਦੇ ਨੇ। ਤਾਂ ਇਸ ਕਰਕੇ ਇਹਦੀ ਜਿੱਥੇ ਤੱਕ ਅਸੀਂ ਜਿਹੜੇ ਯੂਜ਼ ਦੀ ਚਲਾਨ ਕਰਾਂਗੇ, ਕਿਤੇ ਨਾ ਕਿਤੇ ਮੈਂ ਹੁਣ ਸੀਪੀ ਸਾਹਿਬ ਦੇ ਨਾਲ ਵੀ ਗੱਲ ਕਰਾਂਗਾ ਕਿ ਜਿਹੜੀ ਪਲਾਸਟਿਕਸ ਦੀ ਜਿਹੜੀ ਟਰਾਂਸਪੋਰਟੇਸ਼ਨ ਹੁੰਦੀ ਹੈ, ਉਹਦੇ ਉੱਤੇ ਵੀ ਅਸੀਂ ਨਕੇਲ ਪਾਈਏ।
ਸਰ, ਸਿਰਫ ਇੱਕੋ ਨੁਕਸਾਨ ਇਹ ਹੋਇਆ, ਪਲਾਸਟਿਕ ਜਿਹੜਾ 70 ਰੁਪਏ ਕਿਲੋ ਵਿਕਦਾ ਸੀ, 150 ਰੁਪਏ ਕਿਲੋ ਵਿਕਣ ਲੱਗ ਪਿਆ, ਪਰ ਪਲਾਸਟਿਕ ਜਿਹੜਾ ਕਿ ਜਿਹੜਾ ਬਹੁਤ
ਉਹ ਇਕਨੋਮੀ ਹੈ ਜੀ, ਉਹ ਜਿੱਥੇ punjab ਦੇ ਵਿੱਚ ਜੇ ਰੂਲਸ ਬਣੇ ਨੇ ਤਾਂ ਜੇ ਹੁਣ ਪਲਾਸਟਿਕ ਦੀ ਓਪਨ ਪ੍ਰੋਡਕਸ਼ਨ ਘਟੀ ਹੈ, ਸਪਲਾਈ ਡਿਮਾਂਡ ਦੇ ਹਿਸਾਬ ਨਾਲ ਉਹ ਰੇਟ ਤਾਂ ਜਿਹੜਾ ਹੈਗਾ ਨੈਚੁਰਲੀ ਵਧੇਗਾ, ਬਟ ਕਿਤੇ ਨਾ ਕਿਤੇ ਪਲਾਸਟਿਕ ਦਾ ਯੂਜ਼ ਘੱਟ ਹੋਇਆ ਵੀ ਹੈ। ਲੋਕੀ ਦਿਨ ਬ ਦਿਨ ਸੁਚੇਤ ਵੀ ਹੋ ਰਹੇ ਨੇ। ਬਹੁਤ ਸਾਰੇ ਲੋਕ, ਮੈਂ ਅੱਜ ਵੀ ਦੇਖਦਾ ਕਿ ਲੋਕੀ ਆਪਣੇ ਘਰੋਂ ਥੈਲਾ ਲੈ ਕੇ ਜਾਂਦੇ ਨੇ ਸਬਜ਼ੀ ਵਗੈਰਾ ਖਰੀਦਣ ਅਤੇ ਥੈਲੇ ਦੇ ਵਿੱਚ ਸਬਜ਼ੀ ਪਾ ਕੇ ਲੈ ਕੇ ਆਉਂਦੇ ਨੇ। ਈਵਨ ਹੁਣ ਪਲਾਸਟਿਕਸ ਬਹੁਤ ਸਾਰੇ ਮੋਲਾਂ ਦੇ ਵਿੱਚ ਵੀ ਦੇਖੋ ਤੁਹਾਨੂੰ ਪਲਾਸਟਿਕ ਦੇ ਲਿਫਾਫੇ ਨਹੀਂ ਮਿਲਦੇ, ਬਟ ਕਿਤੇ ਨਾ ਕਿਤੇ ਜਿਹੜਾ ਯੂਜ਼ ਹੈ ਉਹ ਅੱਜ ਦੀ ਡੇਟ ਦੇ ਵਿੱਚ ਹੈ ਉਹ ਘੱਟ ਰਿਹਾ ਅਤੇ ਅਸੀਂ ਇਹਨੂੰ ਥੋੜ੍ਹਾ ਜਿਹਾ ਹੋਰ ਥੋੜ੍ਹੀ ਸਖਤੀ ਦੇ ਨਾਲ ਇਹਦੇ ਉੱਤੇ ਐਕਟ ਕਰਾਂਗੇ।
ਸਰ, ਸਖਤੀ ਪਿੱਛੇ ਬਹੁਤ ਜ਼ਿਆਦਾ ਕੀਤੀ ਗਈ ਸੀ, ਉਦੋਂ ਬਹੁਤ ਜ਼ਿਆਦਾ ਜੁਰਮਾਨੇ ਵੀ ਕੀਤੇ ਗਏ ਸੀ, ਉਹ ਪਲਾਸਟਿਕ ਜ਼ਬਤ ਵੀ ਬੜਾ ਕੀਤਾ ਗਿਆ ਸੀ, ਪਰ ਉਸ ਤੋਂ ਬਾਅਦ ਫਿਰ ਠੰਡੇ ਬਸਤੇ ਵਿੱਚ ਕਰ ਦਿੱਤਾ ਗਿਆ।
ਨਹੀਂ, I am not aware of it ਜੀ। ਮੈਂ ਇੱਕ ਵਾਰੀ ਮੇਰੇ ਧਿਆਨ ਦੇ ਵਿੱਚ ਇਹ ਵਫਦ ਲੈ ਕੇ ਆਏ ਅਤੇ ਇਹਦੇ ਉੱਤੇ ਮੈਂ ਜ਼ਰੂਰ ਜਿਹੜੀ ਐਕਸ਼ਨ ਲਵਾਂਗਾ।
Thank you, thank you.
Thank you.
Gagan Bhatia, advocate, spokesperson, district Congress Committee, Amritsar.
ਜਿਹੜਾ ਅੱਜ ਮੈਮੋਰੰਡਮ ਤੁਸੀਂ ਦਿੱਤਾ ਹੈ ਕਮਿਸ਼ਨਰ ਸਾਹਿਬ ਨੂੰ, ਉਹਦੇ ਬਾਰੇ ਕੀ ਹੈਗਾ ਜੀ ਉਹ 'ਚ?
ਦੇਖੋ, ਅੱਜ ਅਸੀਂ ਇੱਕ ਡੈਪੂਟੇਸ਼ਨ ਲੈ ਕੇ ਕਮਿਸ਼ਨਰ ਸਾਹਿਬ ਨੂੰ ਮਿਲੇ ਹਾਂ ਔਰ ਅਸੀਂ ਮੰਗ ਕੀਤੀ ਹੈ ਵੀ ਸ਼ਹਿਰ 'ਚ ਜਿਹੜੇ ਪੋਲੀਥੀਨਸ ਬੈਗਸ ਧੜੱਲੇ ਦੇ ਨਾਲ ਵਿਕ ਰਹੇ ਨੇ, ਯੂਜ਼ ਹੋ ਰਹੇ ਨੇ ਜਾਂ ਬਣ ਰਹੇ ਨੇ, ਉਸ ਨੂੰ ਫੌਰੀ ਤੌਰ 'ਤੇ ਬੈਨ ਲਗਾਇਆ ਜਾਵੇ, ਕਿਉਂਕਿ ਸਾਡਾ 2011 'ਚ ਇੱਕ ਐਕਟ ਬਣਿਆ ਸੀ, Punjab polythene ਕੰਟਰੋਲ ਐਕਟ। ਉਹਦੇ ਵਿੱਚ ਕਲੀਅਰ ਕੱਟ ਲਿਖਿਆ ਸੀ ਵੀ ਜਿਹੜੇ ਪੋਲੀਥੀਨ ਬੈਗਸ ਉਹਦੇ ਨਾਲ ਕਾਫੀ ਸਮੱਸਿਆਵਾਂ ਹੁੰਦੀਆਂ ਨੇ ਔਰ ਪੋਲਿਊਸ਼ਨ ਫੈਲਦਾ ਔਰ ਸੀਵਰੇਜ ਵਗੈਰਾ ਬੰਦ ਹੋ ਜਾਂਦੇ ਨੇ ਜਾਂ ਹੋਰ ਕਈ ਤਰ੍ਹਾਂ ਦੀਆਂ ਬਿਮਾਰੀਆਂ ਲੱਗਦੀਆਂ, ਜਾਂ ਜਿਹੜੇ ਪਸ਼ੂ ਨੇ, ਜਿਹੜੇ ਆਵਾਰਾ ਜਿਹੜੇ ਪਸ਼ੂ ਨੇ, ਉਹ ਜੇ ਖਾ ਲੈਂਦੇ ਨੇ ਤਾਂ ਉਹਨਾਂ ਦੀ ਮੌਤ ਹੋ ਜਾਂਦੀ ਹੈ ਔਰ ਫਰਟਾਈਲ ਲੈਂਡ 'ਤੇ ਵੀ ਬੜਾ ਫਰਕ ਪੈਂਦਾ। ਔਰ ਦੇਸ਼ ਦੇ ਕਾਫੀ ਹਿੱਸਿਆਂ ਦੇ ਵਿੱਚ ਪੋਲੀਥੀਨ ਵਗੈਰਾ ਬੰਦ ਨੇ। ਪਹਿਲਾਂ ਵੀ ਬੜੀਆਂ ਕੋਸ਼ਿਸ਼ਾਂ ਹੋਈਆਂ, ਪਹਿਲਾਂ ਵੀ ਕਾਫੀ NGOs ਵਗੈਰਾ ਮਿਲੇ। ਇੱਥੇ ਕਾਰਪੋਰੇਸ਼ਨ ਦੀ ਡਿਊਟੀ ਹੈ ਵੀ ਜਿਹੜੇ ਪੋਲੀਥੀਨ ਬੈਗਸ ਹੈ, ਹਾਈ ਕੋਰਟ ਵੱਲੋਂ ਹਦਾਇਤਾਂ ਨੇ, ਸੁਪਰੀਮ ਕੋਰਟ ਵੱਲੋਂ ਹਦਾਇਤਾਂ ਨੇ ਵੀ ਜਿਹੜੇ ਪੋਲੀਥੀਨ ਬੈਗਸ ਨੇ ਉਹ ਬਿਲਕੁਲ ਬੈਨ ਹੋਣੇ ਚਾਹੀਦੇ ਨੇ। ਇੱਕ ਮਿਆਰ ਹੈ, ਇੱਕ ਕੁਆਲਿਟੀ ਹੈ ਵੀ ਜਿਹੜੇ 30 ਮਾਈਕਰੋਨ ਤੋਂ ਘੱਟ ਬੈਗਸ ਨੇ ਜਾਂ 8 ਇੰਟੂ 12 ਇੰਚਿਸ ਤੋਂ ਘੱਟ ਬੈਗਸ ਨੇ, ਜਿਹੜੇ ਘੱਟ ਕੁਆਲਿਟੀ ਦੇ ਘੱਟ ਮਿਆਰੀ ਬੈਗਸ ਨੇ, ਉਹ ਬਿਲਕੁਲ ਫੌਰੀ ਤੌਰ 'ਤੇ ਬੰਦ ਹੋਣੇ ਚਾਹੀਦੇ। ਔਰ ਅੱਜ ਬੜੀ ਹੀ ਹੈਰਾਨੀ ਦੀ ਗੱਲ ਹੈ ਵੀ ਸਾਰੇ ਦੁਕਾਨਦਾਰ, ਸਾਰੇ ਸਬਜ਼ੀ ਵਾਲੇ, ਸਾਰੇ ਫਰੂਟ ਵਾਲੇ, ਈਵਨ ਦੁਕਾਨਦਾਰ, ਉਹ ਸਾਰੇ ਉਹ ਯੂਜ਼ ਕਰ ਰਹੇ ਨੇ ਔਰ ਜਿਹੜੇ ਮੈਨੂਫੈਕਚਰਰ ਉਹ ਮੈਨੂਫੈਕਚਰਿੰਗ ਕਰ ਰਹੇ ਨੇ, ਉਹ ਧੜੱਲੇ ਦੇ ਨਾਲ ਵਿਕ ਰਹੇ ਨੇ। ਕਾਰਪੋਰੇਸ਼ਨ ਜੇ ਐਕਸ਼ਨ ਲੈਂਦੀ ਹੈ ਤਾਂ ਥੋੜ੍ਹੇ ਦਿਨਾਂ ਵਾਸਤੇ ਐਕਸ਼ਨ ਲੈਂਦੀ ਹੈ ਔਰ ਫਿਰ ਬਾਅਦ ਦੇ ਵਿੱਚ ਉਹ ਐਕਸ਼ਨ ਲੈਣਾ ਬੰਦ ਕਰ ਦਿੰਦੀ ਹੈ, ਜਦ ਕਿ ਇੱਕ ਜਿਹੜਾ ਨੈਸ਼ਨਲ ਗ੍ਰੀਨ ਟ੍ਰਿਬਿਊਨਲ ਐਕਟ ਬਣਿਆ ਸੀ, ਉਹਦੇ ਜਿਹੜੇ ਜਸਟਿਸ ਸੁਤੰਤਰ ਕੁਮਾਰ ਸੀ, ਉਹਨਾਂ ਨੇ ਵੀ ਕਿਹਾ ਸੀ ਵੀ punjab ਦੇ ਵਿੱਚ ਜਿਹੜੇ ਪੋਲੀਥੀਨ ਬੈਗਸ ਨੇ ਉਹ ਬੜੀ ਵੱਡੀ ਸਮੱਸਿਆ ਨੇ, ਉਹ ਜਿਹਦੇ ਨਾਲ ਡਰੇਨੇਜ ਬੰਦ ਹੋ ਜਾਂਦਾ, ਸੀਵਰੇਜ ਸਿਸਟਮ ਅਫੈਕਟ ਕਰਦਾ, ਈਵਨ ਐਨਵਾਇਰਮੈਂਟ 'ਤੇ ਬੜਾ ਅਸਰ ਪੈਂਦਾ ਔਰ ਜਿਹੜੀ ਗ੍ਰੀਨਰੀ ਹੈ ਉਹਨਾਂ 'ਤੇ ਬੜਾ ਅਸਰ ਪੈਂਦਾ। ਔਰ ਉਹਨਾਂ ਨੇ ਡਿਪਟੀ ਕਮਿਸ਼ਨਰਸ ਔਰ ਜਿੰਨੇ ਕਾਰਪੋਰੇਸ਼ਨ ਦੇ ਕਮਿਸ਼ਨਰ ਸੀ, ਉਹਨਾਂ ਨੂੰ ਹਦਾਇਤਾਂ ਕੀਤੀਆਂ ਸੀ ਵੀ ਇਹਨਾਂ ਨੂੰ ਫੌਰੀ ਤੌਰ 'ਤੇ ਬੰਦ ਕੀਤਾ ਜਾਵੇ। ਉਹ ਜਿਹੜਾ ਐਕਟ ਬਣਿਆ, ਉਹਦੇ 'ਚ ਇਹ ਵੀ ਪ੍ਰੋਵੀਜ਼ਨ ਸੀ ਵੀ ਜੇ ਕੋਈ ਬੰਦ ਕਰਦਾ ਜਾਂ ਜੇ ਕੋਈ ਯੂਜ਼ ਕਰਦਾ ਜਾਂ ਜੇ ਕੋਈ ਵੇਚਦਾ ਜਾਂ ਜੇ ਕੋਈ ਬਣਾਉਂਦਾ, ਉਹਨੂੰ 3 ਮਹੀਨੇ ਦੀ ਸਜ਼ਾ ਦਿੱਤੀ ਗਈ ਹੈ। ਔਰ ਅਸੀਂ ਸਰਕਾਰ ਕੋਲੋਂ ਇਹ ਮੰਗ ਕੀਤੀ ਹੈ ਕਮਿਸ਼ਨਰ ਸਾਹਿਬ ਦੇ ਥਰੂ ਵੀ punjab ਦੇ ਵਿੱਚ ਫੌਰੀ ਤੌਰ 'ਤੇ ਜਿਹੜਾ ਪੋਲੀਥੀਨ ਬੈਗਸ ਜਿਹੜੇ ਨੇ ਉਹ ਬਿਲਕੁਲ ਬੈਨ ਹੋਣੇ ਚਾਹੀਦੇ ਨੇ। ਲੋਕਾਂ ਨੂੰ ਅਵੇਅਰ ਕਰਨਾ ਚਾਹੀਦਾ ਹੈ ਵੀ ਸਰਕਾਰ ਲੋਕਾਂ ਨੂੰ ਅਵੇਅਰ ਕਰੇ ਵੀ Polythene ਬੈਗਸ ਦੇ ਕੀ ਕੀ ਨੁਕਸਾਨ ਨੇ। Polythene ਬੈਗਸ ਨਾਲ ਹੁਣ ਬਰਸਾਤੀ ਦਿਨ ਨੇ, ਬਰਸਾਤੀ ਦਿਨਾਂ ਦੇ ਵਿੱਚ Polythene ਬੈਗਸ ਕਿਉਂਕਿ ਰੀਸਾਈਕਲ ਨਹੀਂ ਹੋ ਸਕਦੇ, ਰੀਸਾਈਕਲ ਨਾ ਹੋਣ ਕਰਕੇ Polythene ਬੈਗਸ ਜਿਹੜੇ ਨੇ ਉਹ ਸੀਵਰੇਜ ਸਿਸਟਮ 'ਚ ਜਾਂਦੇ, ਸੀਵਰੇਜ ਸਿਸਟਮ ਬੰਦ ਹੋ ਜਾਂਦਾ, ਡਰੇਨੇਜ ਰੁਕ ਜਾਂਦੀਆਂ ਨੇ ਔਰ ਕਈ ਤਰ੍ਹਾਂ ਦੀਆਂ ਭਿਆਨਕ ਜਿਹੜੀਆਂ ਉਹ ਬਿਮਾਰੀਆਂ ਲੱਗ ਜਾਂਦੀਆਂ ਇਹਦੇ ਨਾਲ।
ਪਰ ਸਾਹਿਬ, ਬਾਇਓਡੀਗ੍ਰੇਡੇਬਲ ਜਿਹੜੇ ਲਿਫਾਫੇ ਨੇ Polythene ਦੇ, ਉਹ ਚੱਲ ਸਕਦੇ ਨੇ ਕਿਉਂਕਿ ਉਹ ਜਲਦੀ ਜਿਹੜੇ ਸੀ ਹੋ ਜਾਂਦੇ ਨੇ, ਗਲ ਜਾਂਦੇ ਨੇ।
ਹਾਂ,
ਪਰ ਕਹਿਣ ਦਾ ਮਕਸਦ ਇਹੀ ਹੈ ਵੀ ਜੇ ਪ੍ਰੋਡਕਸ਼ਨ ਨਾ ਹੋਊਗੀ ਤਾਂ ਅੱਗੋਂ ਕਿੱਥੋਂ ਡਿਮਾਂਡ ਹੋਊਗੀ? ਨਿੱਕੇ ਨਿੱਕੇ ਛੋਟੇ ਛੋਟੇ ਦੁਕਾਨਦਾਰਾਂ 'ਤੇ ਕਾਰਵਾਈ ਕੀਤੀ ਜਾਂਦੀ ਹੈ, ਪਰ ਇਸ ਤਰ੍ਹਾਂ ਕਾਰਵਾਈ ਕਰਕੇ ਬੰਦ ਹੋ ਸਕਦੇ ਆ?
ਦੇਖੋ, ਅਸੀਂ ਇਹ ਸਰਕਾਰ ਕੋਲ ਮੰਗ ਕੀਤੀ ਵੀ ਜਿਹੜੇ ਬਣਾ ਰਹੇ ਨੇ, ਜਿਹੜੇ ਉਹ ਜੇ ਉਹ ਬਣਾਉਂਦੇ ਨੇ ਤੇ ਉਹਨਾਂ ਦਾ ਲਾਇਸੈਂਸ ਕੈਂਸਲ ਕੀਤਾ ਜਾਵੇ। ਅਸੀਂ 15 ਦਿਨ ਦਾ ਟਾਈਮ ਦਿੱਤਾ ਕਮਿਸ਼ਨਰ ਸਾਹਿਬ ਨੂੰ ਵੀ 15 ਦਿਨਾਂ ਦੇ ਵਿੱਚ ਕਾਰਪੋਰੇਸ਼ਨ ਕਾਰਵਾਈ ਕਰੇ ਔਰ ਜਿਹੜੇ ਬੈਗ ਬਣਾਉਂਦੇ ਨੇ, ਜਿਹੜੇ ਬੈਗ ਹੋਲਸੇਲਰ ਨੇ ਸੇਲ ਕਰਦੇ ਨੇ ਜਾਂ ਜਿਹੜੇ ਰਿਟੇਲਰ ਨੇ, ਈਵਨ ਜਿਹੜੇ ਯੂਜ਼ ਕਰਦੇ, ਅਸੀਂ ਪਬਲਿਕ ਨੂੰ ਵੀ ਅਵੇਅਰ ਕਰਦੇ ਹਾਂ ਵੀ ਜਿਹੜੇ Polythene ਬੈਗਸ ਜਿਹੜੇ ਘੱਟ ਕੁਆਲਿਟੀ ਦੇ ਨੇ ਉਹਨਾਂ ਨੂੰ ਯੂਜ਼ ਨਾ ਕੀਤਾ ਜਾਵੇ। ਈਵਨ ਸਾਡੇ ਰਿਲੀਜੀਅਸ ਜਿਹੜੇ ਆਪਣਾ ਗੁਰੂਜ਼ ਸੀ, ਜਿਹੜੇ ਸਾਡੇ ਧਾਰਮਿਕ ਜਿਹੜੇ ਲੀਡਰ ਨੇ, ਉਹਨਾਂ ਨੇ ਵੀ ਕਿਹਾ ਵੀ ਜਿਹੜਾ Polythene ਫ੍ਰੀ ਜਿਹੜੀ ਹੈ ਉਹ ਸਟੇਟ ਹੋਣੀ ਚਾਹੀਦੀ ਹੈ। ਈਵਨ SGPC ਨੇ ਆਪਣੇ ਗੁਰਦੁਆਰਿਆਂ 'ਚ ਜਿੰਨੇ ਗੁਰਦੁਆਰੇ ਨੇ ਉਹਨਾਂ ਨੂੰ ਵਧੀਆ ਕੁਆਲਿਟੀ ਦੇ ਜਿਹੜੇ ਲਿਫਾਫੇ ਨੇ ਉਹ ਯੂਜ਼ ਕਰਨਾ ਸ਼ੁਰੂ ਕਰ ਦਿੱਤੇ ਨੇ ਔਰ ਕਈ ਮੋਲ ਜਿਹੜੇ ਵੱਡੇ ਮੋਲ ਸੀ ਉਹਨਾਂ ਨੇ ਜਿਹੜੇ ਜੂਟ ਦੇ ਬੈਗ ਬਣਾਉਣੇ ਸ਼ੁਰੂ ਕਰ ਦਿੱਤੇ ਨੇ। ਔਰ ਹਾਲੇ ਅਵੇਅਰਨੈਸ ਨਹੀਂ ਲੋਕਾਂ 'ਚ, ਕਾਰਪੋਰੇਸ਼ਨ ਵੱਲੋਂ ਕੋਈ ਸਹੀ ਤਰੀਕੇ ਨਾਲ ਕਾਰਵਾਈ ਨਹੀਂ ਹੋ ਰਹੀ, ਜਿਹਦੇ ਨਾਲ Polythene ਬੈਗ ਜਿਹੜੇ ਜ਼ਿਆਦਾਤਰ ਜਿਹੜਾ ਆਪਣਾ punjab ਦੇ ਵਿੱਚ ਉਹ ਵਿਕ ਰਹੇ ਨੇ, ਜਿਹੜਾ ਕਿ ਬੜਾ ਚਿੰਤਾ ਦਾ ਵਿਸ਼ਾ। ਅੱਗੋਂ ਬਰਸਾਤਾਂ ਆ ਰਹੀਆਂ, ਬਰਸਾਤਾਂ ਕਰਕੇ ਹੋਰ ਜਿਹੜਾ ਉਹ ਬੁਰਾ ਹਾਲ ਹੋ ਰਿਹਾ।
15 ਦਿਨ ਦਾ ਤੁਸੀਂ ਟਾਈਮ ਦਿੱਤਾ, ਉਸ ਤੋਂ ਬਾਅਦ ਕੀ ਕਾਰਵਾਈ?
ਪਰਨਾ 15 ਦਿਨਾਂ ਦੇ ਵਿੱਚ ਜੇ ਕਾਰਪੋਰੇਸ਼ਨ ਨੇ ਬੰਦ ਨਾ ਕੀਤੇ ਜਾਂ ਜੋ ਕੋਈ ਕਾਰਵਾਈ ਨਾ ਹੋਈ ਤੇ ਅਸੀਂ ਇਹਨਾਂ ਦੇ ਖਿਲਾਫ ਹਾਈ ਕੋਰਟ 'ਚ ਕੰਟੈਂਪਟ ਵੀ ਕਰਾਂਗੇ ਔਰ ਧਰਨੇ ਵੀ ਦੇਵਾਂਗੇ।
ਠੀਕ ਹੈ ਜੀ। ਸਹਿਗਲ ਸਾਹਿਬ, ਜਿਹੜਾ ਅੱਜ ਇੱਕ ਵਫਦ ਮਿਲਿਆ।
Secretary Punjab Pradesh Congress Committee, Chairman Punjab Agro Industry Development Corporation. ਅੱਜ ਜਿਹੜਾ ਬਹੁਤ ਅੱਛਾ ਉਪਰਾਲਾ ਹੈ ਡਿਸਟ੍ਰਿਕਟ ਕਾਂਗਰਸ ਕਮੇਟੀ ਨੇ ਲਿੱਤਾ ਹੈ, ਜਿਹੜੀ ਭਾਟੀਆ ਸਾਹਿਬ ਨੇ ਆਪਣੇ ਹੱਥੀਂ ਮੈਮੋਰੰਡਮ ਦਿੱਤਾ ਕਮਿਸ਼ਨਰ ਸਾਹਿਬ ਨੂੰ, ਮੈਂ ਬਹੁਤ ਅੱਛਾ ਇਹ ਉਪਰਾਲਾ ਹੈ। ਇਹ ਖਾਸ ਤੌਰ ਦੇ ਉੱਤੇ ਸਰਕਾਰਾਂ ਦੀ ਢਿੱਲ ਹੈ ਔਰ ਇਹ ਸਰਕਾਰਾਂ ਦੀ ਢਿੱਲ ਕਾਰਨ ਜਿਹੜਾ ਹੈ ਇਹ ਪੈਂਡਿੰਗ ਹੋਇਆ। ਹਾਈ ਕੋਰਟ ਨੇ ਨੋਟਿਸ ਕੱਢ ਦਿੱਤਾ ਹੈ ਸਟੇਟ ਗਵਰਨਮੈਂਟਸ ਨੂੰ, ਈਵਨ ਸੈਂਟਰ ਗਵਰਨਮੈਂਟ ਨੇ as well resolution passed ਕਿ ਜਿੰਨੇ ਵੀ HT ਵਾਲੇ ਨੇ ਔਰ ਹਾਰਡ ਜਿਹੜੇ ਹੈਗੇ which is not to be dissolved, ਦੁਬਾਰਾ ਉਹਨੂੰ ਰੀਸਾਈਕਲ ਨਹੀਂ ਹੋ ਸਕਦੇ ਔਰ ਰੀਸਾਈਕਲ ਹੁੰਦੇ ਆ, ਉਹਨਾਂ ਟੋਟਲੀ ਬੈਨ। ਉਹਨਾਂ ਨਾਲ ਅੱਜ ਕੱਲ੍ਹ ਜਿਹੜੇ ਨੇ ਉਹ ਬੇਸਿਕਲੀ ਜਿਹੜੇ ਆਪਣਾ ਕੱਪੜੇ ਦੇ ਵੀਵਿੰਗ ਵਾਲੇ ਨਾ ਲਿਫਾਫੇ ਆ ਰਹੇ ਨੇ, ਯੂਜ਼ ਵਾਲੇ, ਉਹ ਜੂਟ ਵਾਲੇ, ਸੌਰੀ ਜੂਟ ਵਾਲੇ, they are very good potential health wise. ਅਗਰ ਅਸੀਂ ਇਹਨੂੰ ਯੂਜ਼ ਕਰਦੇ ਰਹਾਂਗੇ, ਆਉਣ ਵਾਲੇ ਟਾਈਮ 'ਚ ਛੋਟੇ ਛੋਟੇ ਬੱਚਿਆਂ ਨੂੰ ਡਾਇਰੀਆ, ਕੈਂਸਰਸ ਔਰ ਲੋਟ ਆਫ ਮੇਨ ਬਿਮਾਰੀਆਂ ਜਿਹੜੀਆਂ ਸਾਨੂੰ ਸਹਿਣੀ ਪੜਨਗੀਆਂ। ਮੈਂ ਇੱਕ ਵਾਰ ਫਿਰ ਭਾਟੀਆ ਜੀ ਦਾ ਧੰਨਵਾਦ ਕਰਦਾ ਕਿ ਇੰਨੀ ਹਿੰਮਤ ਦੇ ਨਾਲ ਇਹਨਾਂ ਨੇ ਇਸ ਉਪਰਾਲੇ ਨੂੰ ਉਠਾਇਆ ਹੈ ਅਸੀਂ ਮੁਹਿੰਮ ਅੱਜ ਕਮਿਸ਼ਨਰ ਸਾਹਿਬ ਤੇ ਪੇਸ਼ ਹੋਏ। ਇਹ ਜਿਹੜਾ ਤਗੜੇ ਹੋ ਕੇ ਇਹਨੂੰ ਸ਼ਹਿਰ ਦੀ ਬੈਨੀਫਿਟ ਵਾਸਤੇ ਇਹਨਾਂ ਨੇ ਪ੍ਰੋਜੈਕਟ ਸ਼ੁਰੂ ਕੀਤਾ ਔਰ ਇਹ ਆਲਰੇਡੀ ਗਵਰਨਮੈਂਟ ਅਪਰੂਵਡ ਹੈ। ਇਹ ਸਟੇਟ ਗਵਰਨਮੈਂਟ ਇਹਨੂੰ ਬੜੀ ਢਿੱਲ ਦੇ ਰਹੀ ਹੈ because ਸਾਰਾ ਆਲ ਬਿਹਾਈਂਡ is ਦੀ ਵੋਟਾਂ ਦੇ ਖਾਤਰ। I think that it should be pursued and should be end of this thing. Thank you very much.
ਜੀ, ਅੱਜ ਜਿਹੜਾ ਤੁਸੀਂ ਇੱਕ ਵਫਦ ਕਮਿਸ਼ਨਰ ਕਾਰਪੋਰੇਸ਼ਨ ਨੂੰ ਮਿਲੇ ਆ, ਬਹੁਤ ਵੱਡਾ ਇਸ਼ੂ ਹੈਗਾ Polythene ਬੈਗ ਦਾ, ਉਹਦੇ ਬਾਰੇ ਕੀ ਕਹਿਣਾ?
ਦੇਖੋ ਜੀ, ਜਿਹੜਾ Polythene ਬੈਗ ਦਾ ਗਗਨ ਭਾਟੀਆ ਜੀ ਨੇ ਇਸ਼ੂ ਚੁੱਕਿਆ, ਆਲਰੇਡੀ ਸਰਕਾਰਾਂ ਉੱਤੇ ਬੈਨ ਕਰ ਚੁੱਕੀਆਂ। ਇਹਦਾ ਸ਼ਹਿਰ ਦਾ ਬਹੁਤ ਵਾਤਾਵਰਨ Polythene ਦੇ ਨਾਲ ਖਰਾਬ ਹੁੰਦਾ ਹੈ, ਸ਼ਹਿਰ ਦੀ ਸੀਵਰੇਜ ਪ੍ਰਣਾਲੀ ਖਰਾਬ ਹੁੰਦੀ ਹੈ, ਸ਼ਹਿਰ 'ਚ ਬਿਮਾਰੀਆਂ ਫੈਲਦੀਆਂ। ਇਹਦੇ ਨਾਲ ਜਦੋਂ ਸੈਂਟਰ ਗੌਰਮੈਂਟ ਔਰ punjab ਗੌਰਮੈਂਟ ਦੋਨੋਂ ਹੀ ਬੈਨ ਕਰ ਚੁੱਕੀਆਂ ਤੇ ਗੌਰਮੈਂਟ ਵੱਲੋਂ ਜਾਂ ਕਾਰਪੋਰੇਸ਼ਨ ਵੱਲੋਂ ਐਸਾ ਕੋਈ ਮੁੱਦਾ ਉਠਾਇਆ ਨਹੀਂ ਗਿਆ ਪਹਿਲੇ ਤੱਕ। ਅੱਜ ਗਗਨ ਭਾਟੀਆ ਜੀ ਨੇ ਇਹ ਮੁੱਦਾ ਚੁੱਕਿਆ ਵਾ, ਜਿਸ ਕਰਕੇ ਬਹੁਤ ਹੀ ਵਧੀਆ ਤੇ ਸ਼ਾਨਦਾਰ ਮੁੱਦਾ ਕਿ ਜਿਹੜਾ ਭਾਟੀਆ ਸਾਹਿਬ ਨੇ ਅੱਜ ਚੁੱਕਿਆ। ਇਸ ਦੇ ਇਲਾਵਾ ਮੈਂ ਤੁਹਾਡੇ ਨਾਲ ਇੱਕ ਗੱਲ ਹੋਰ ਸ਼ੇਅਰ ਕਰਨਾ ਚਾਹਾਂਗਾ, ਜਿਸ ਕਰਕੇ ਮੈਂ ਕਮਿਸ਼ਨਰ ਸਾਹਿਬ ਨੂੰ ਅੰਮ੍ਰਿਤਸਰ ਮਿਲਣ ਆਇਆ। ਚਿੱਟੇ ਕਟਰੇ ਖਾਈ ਵਾਲੀ ਗਲੀ ਤੋਂ ਪਿਛਲੇ 4 ਸਾਲ ਤੋਂ ਸੀਵਰੇਜ ਬੰਦ ਪਿਆ। ਕਈ ਦਫਾ ਐਸਡੀਓ ਸਾਹਿਬ ਨੂੰ ਜਾਂ ਆਪਣੇ ਜਿਹੜੇ ਜੇਈ ਸਾਹਿਬ ਨੂੰ ਆਪਾਂ ਮੈਸੇਜ ਦੇ ਚੁੱਕੇ ਹਾਂ, ਕਿਸੇ ਤਰ੍ਹਾਂ ਦੀ ਕੋਈ ਸੁਣਵਾਈ ਨਹੀਂ ਹੁੰਦੀ। ਅੱਜ ਵੀ ਮੈਂ ਵੀਡੀਓਗ੍ਰਾਫੀ ਦਿਖਾ ਕੇ ਕਮਿਸ਼ਨਰ ਸਾਹਿਬ ਨੂੰ ਦਿਖਾਉਣ ਦੀ ਕੋਸ਼ਿਸ਼ ਕੀਤੀ, ਪਰ ਉਹਨਾਂ ਨੇ ਅੱਗੋਂ ਜਵਾਬ ਦੇ ਦਿੱਤਾ ਜੀ ਰਿਟਨ ਦੇ ਦਿਓ, ਮੈਂ ਰਿਟਨ ਦੇਖਦਾ। ਔਰ ਮੈਂ ਰਿਟਨ ਲੈ ਕੇ ਆਇਆ ਉਹਨਾਂ ਨੂੰ ਦੇਣ ਵਾਸਤੇ ਤੇ ਮੈਂ ਉਹਨਾਂ ਨੂੰ ਹੁਣ ਰਿਟਨ ਵੀ ਦੇ ਰਿਹਾ ਵਾਂ। ਧੰਨਵਾਦ।
देश दुनिया की हर खबर सबसे पहले देखने के लिए फॉलो करें DainikSavera TV, YouTube, Facebook, Instagram, X और व्हाट्सएप चैनल पर।